ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਹੋਏ aap M L A Raman Arora ਦੇ ਹੁਣ ਹੋਰ ਵੱਡੇ ਕਾਂਡ ਸਾਹਮਣੇ ਆ ਰਹੇ ਨੇ। ਜੀ ਹਾਂ, ਤੇਈ ਮਈ ਨੂੰ ਰਮਨ ਅਰੋੜਾ ਨੂੰ ਉਹਨਾਂ ਦੇ ਘਰ ਤੋਂ vigilance ਦੀ ਟੀਮ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਕੋਰਟ ਵੱਲੋਂ ਪੰਜ ਦਿਨ ਦੀ ਰਿਮਾਂਡ ਮਿਲੀ ਸੀ ਤੇ ਉਸ ਤੋਂ ਬਾਅਦ ਉਨੱਤੀ ਮਈ ਨੂੰ ਉਹਨਾਂ ਦੀ ਰਿਮਾਂਡ ਖਤਮ ਹੋਈ ਤੇ ਫਿਰ ਤੋਂ ਕੋਰਟ ਵੱਲੋਂ ਉਹਨਾਂ ਨੂੰ ਚਾਰ ਦਿਨ ਦੀ ਰਿਮਾਂਡ ਦਿੱਤੀ ਗਈ ਹੈ। ਤੇ ਹੁਣ ਉਹਨਾਂ ਦੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਹੋਰ ਵੱਡੇ ਖੁਲਾਸੇ ਧੀਰੇ ਧੀਰੇ ਹੋ ਰਹੇ ਨੇ। vigilance ਟੀਮ ਲਗਾਤਾਰ ਉਹਨਾਂ ਨਾਲ ਪੁੱਛਗਿੱਛ ਕਰ ਰਹੀ ਹੈ ਤੇ ਦੈਨਿਕ ਭਾਸਕਰ ਦੀ ਇੱਕ ਰਿਪੋਰਟ ਮੁਤਾਬਕ ਰਮਨ ਅਰੋੜਾ ਨੇ ਕਬੂਲਨਾਮਾ ਜੋ ਹੈ ਕੀਤਾ ਹੈ ਤੇ ਵੱਡੇ ਖੁਲਾਸੇ ਰਮਨ ਅਰੋੜਾ ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਉਨੱਤੀ ਮਈ ਨੂੰ ਇਸ ਕੇਸ 'ਚ ਸ਼ਾਮਲ ਇੱਕ ਨਗਰ ਨਿਗਮ ਦੀ ਮਹਿਲਾ ਅਫਸਰ ਵੀ ਹਰਪ੍ਰੀਤ ਕੌਰ ਜੋ ਨੇ, ਉਹਨਾਂ ਨੂੰ vigilance ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਰਪ੍ਰੀਤ ਕੌਰ ਤੇ ਵੀ ਵੱਡੇ ਇਲਜ਼ਾਮ ਨੇ ਕਿ ਉਹ ਰਮਨ ਅਰੋੜਾ ਦੇ ਨਾਲ ਸ਼ਾਮਲ ਸੀਗਾ ਤੇ ਉਹਨਾਂ ਨੂੰ ਉਨੱਤੀ ਮਈ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਸ ਵਿਚਕਾਰ ਹੀ ਹੁਣ ਰਮਨ ਅਰੋੜਾ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਰਮਨ ਅਰੋੜਾ ਦੇ ਇੱਕ ਸਾਥੀ mahesh makhija ਨੂੰ ਵੀ vigilance ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਰਮਨ ਅਰੋੜਾ ਦੇ ਵੱਡੇ ਇਲਜ਼ਾਮ ਸੀਗੇ ਕਿ ਉਹ ਲੋਕਾਂ ਦੇ ਘਰ ਨਗਰ ਨਿਗਮ ਵੱਲੋਂ ਝੂਠੇ ਨੋਟਿਸ ਭਿਜਵਾ ਕੇ ਉਹਨਾਂ ਤੋਂ ਰਿਸ਼ਵਤ ਮੰਗਦੇ ਸੀਗੇ, ਪੈਸਿਆਂ ਦੀ ਮੰਗ ਕਰਦੇ ਸੀ ਤੇ ਭੋਲੇ ਭਾਲੇ ਲੋਕਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਤੇ ਨਗਰ ਨਿਗਮ ਦੇ ਨੋਟਿਸ ਭਿਜਵਾ ਕੇ ਉਹਨਾਂ ਦੇ ਘਰ ਤੇ ਨੋਟਿਸ ਲਗਾ ਕੇ ਉਹਨਾਂ ਕੋਲ ਪੈਸੇ ਮੰਗਦੇ ਸੀ। ਤੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜੋ ਸੀਗਾ ਲੋਕ ਹੁਣ ਸਾਹਮਣੇ ਆ ਰਹੇ ਨੇ, ਜਿਸ 'ਚ ਇੱਕ ਬੇਕਰੀ ਮਾਲਕ ਵੀ ਜੋ ਸ਼ਾਮਲ ਨੇ, ਜਿਨ੍ਹਾਂ ਨੇ ਰਮਨ ਅਰੋੜਾ ਤੇ ਡਰਾਉਣ ਧਮਕਾਉਣ ਦੇ ਤੇ ਪੈਸੇ ਲੈਣ ਦੇ ਵੱਡੇ ਇਲਜ਼ਾਮ ਲਗਾਏ। ਤੇ ਜਾਣਕਾਰੀ ਮੁਤਾਬਕ ਇਸ ਦੇ ਵਿੱਚ ਹੀ ਰਮਨ ਅਰੋੜਾ ਦੇ ਬੇਟੇ ਰਾਜਨ ਅਰੋੜਾ ਤੇ ਉਹਨਾਂ ਦੇ ਕੁੜਮ ਰਾਜੂ ਮਦਾਨ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਤੇ ਜਾਣਕਾਰੀ ਮੁਤਾਬਕ ਉਹ ਦੋਨੋਂ ਫਰਾਰ ਨੇ ਹਜੇ ਤੱਕ ਤੇ ਹੁਣ ਤੱਕ ਸਿਰਫ ਰਮਨ ਅਰੋੜਾ ਤੇ ਉਹਨਾਂ ਦੇ ਨਾਲ ਸ਼ਾਮਲ ਉਹਨਾਂ ਦੇ ਇੱਕ ਸਾਥੀ mahesh makhija ਤੇ ਉਨੱਤੀ ਮਈ ਨੂੰ ਨਗਰ ਨਿਗਮ ਦੀ ਇੱਕ ਮਹਿਲਾ ਅਫਸਰ ਨੂੰ ਇਸ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੱਕ ਇਹ ਤਿੰਨ ਲੋਕ vigilance ਦੀ ਗ੍ਰਿਫਤਾਰੀ 'ਚ ਨੇ। ਤੇ ਇਸ ਵਿਚਕਾਰ ਹੀ ਹੁਣ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਰਮਨ ਅਰੋੜਾ ਦੇ ਹੋਰ ਵੱਡੇ ਕਾਂਡ ਸਾਹਮਣੇ ਆਏ ਨੇ ਕਿ ਰਮਨ ਅਰੋੜਾ ਨੇ ਆਪਣੇ ਪੰਜ ਪੀਏ ਰੱਖੇ ਹੋਏ ਸੀ। ਜੀ ਹਾਂ, ਦੈਨਿਕ ਭਾਸਕਰ 'ਚ ਛਪੀ ਇੱਕ ਰਿਪੋਰਟ ਮੁਤਾਬਕ ਰਮਨ ਅਰੋੜਾ ਦੇ ਪੰਜ ਪੀਏ ਸੀਗੇ। ਪਹਿਲਾ ਪੀਏ ਰੋਹਿਤ, ਜੋ ਕਿ ਕਪੂਰ ਵਾਸੀ ਕੋਟ ਕਿਸ਼ਨ ਦਾ ਰਹਿਣ ਵਾਲਾ ਸੀ ਤੇ ਉਹੀ ਸਾਰੀ ਮੀਟਿੰਗ ਦਾ ਇੰਤਜ਼ਾਮ ਜੋ ਸੀਗਾ ਰਮਨ ਅਰੋੜਾ ਆਪ ਐਮਐਲਏ ਲਈ ਕਰਦਾ ਸੀਗਾ। ਦੂਜਾ ਪੀਏ ਸੁਭਾਸ਼ ਪ੍ਰਭਾਕਰ ਵਾਸੀ ਲਾਡੋਵਾਲੀ ਰੋਡ ਦਾ ਰਹਿਣ ਵਾਲਾ ਸੀ ਤੇ ਫਾਊਂਡਰ ਸੀਗਾ ਇਹਨਾਂ ਦੀ ਟੀਮ ਦਾ ਤੇ ਦਫ਼ਤਰ ਦੇ ਸਾਰੇ ਕੰਮਕਾਜ ਜੋ ਹੈਗਾ ਰਿਪੋਰਟ ਮੁਤਾਬਕ ਉਹ ਪੀਏ ਸੁਭਾਸ਼ ਦੇਖਦਾ ਸੀ। ਤੀਜਾ ਪੀਏ ਹਨੀ ਭਾਟੀਆ, ਜੋ ਕਿ ਸੂਰਜਗੰਜ ਦਾ ਰਹਿਣ ਵਾਲਾ ਸੀ ਤੇ ਆਧਾਰ ਕਾਰਡ, ਵਿਧਵਾ pension, Ayushman card, social media, ਇਹ ਸਭ ਚੀਜ਼ਾਂ ਦੀ ਜੋ ਸੀਗਾ ਟਰਸਟ ਜੋ ਸੀਗਾ ਉਹ ਦੇਖਦਾ ਸੀਗਾ। ਇਸ ਦੇ ਨਾਲ ਹੀ ਚੌਥਾ ਪੀਏ ਆਦਿੱਤਿਆ ਸੀਗਾ, ਜੋ ਦਫ਼ਤਰ ਦੇ ਹਰ ਕੰਮਕਾਜ ਦੇ ਨਾਲ ਨਾਲ ਦੂਰ ਦੇ ਜਿੰਨੇ ਵੀ ਐਮਐਲਏ ਰਮਨ ਅਰੋੜਾ ਦੇ ਪ੍ਰੋਗਰਾਮ ਹੁੰਦੇ ਸੀ ਉਸ ਨੂੰ ਵੇਖਦਾ ਸੀਗਾ। ਤੇ ਇਸ ਦੇ ਨਾਲ ਹੀ ਪੰਜਵਾਂ ਪੀਏ ਜੋ ਸੀਗਾ ਉਹ ਸੀਗਾ ਸ਼ਿਵਮ ਮਦਾਨ, ਜੋ ਕਿ ਹਰਬੰਸ ਨਗਰ ਦਾ ਰਹਿਣ ਵਾਲਾ ਸੀਗਾ ਤੇ ਰਮਨ ਅਰੋੜਾ ਦੇ ਬੇਟੇ ਦੇ ਨਾਲ ਮਿਲਕਰ ਹੀ ਨਗਰ ਨਿਗਮ ਦਾ ਸਾਰਾ ਜੋ ਸੀਗਾ ਕੰਮ ਦੇਖਦਾ ਸੀਗਾ। ਤੇ ਇਸ ਦੈਨਿਕ ਭਾਸਕਰ 'ਚ ਛਪੀ ਰਿਪੋਰਟ ਮੁਤਾਬਕ ਜੋ ਰਮਨ ਅਰੋੜਾ ਦਾ ਬੇਟਾ ਰਾਜਨ ਅਰੋੜਾ ਹੈ, ਉਹੀ ਨਗਰ ਨਿਗਮ ਦੇ ਨੋਟਿਸ ਦਾ ਸਾਰਾ ਕੰਮ ਦੇਖਦਾ ਸੀਗਾ। ਯਾਨੀ ਕਿ ਨਕਲੀ ਨੋਟਿਸ ਜੋ ਲੋਕਾਂ ਨੂੰ ਭਿਜਵਾਏ ਜਾਂਦੇ ਸੀਗਾ, ਉਹ ਸਭ ਕੁਝ ਰਮਨ ਅਰੋੜਾ ਦੇ ਬੇਟੇ ਵੱਲੋਂ ਹੀ ਕੀਤਾ ਜਾਂਦਾ ਸੀ ਤੇ ਲੋਕਾਂ ਨੂੰ ਝੂਠੇ ਨੋਟਿਸ ਭਿਜਵਾ ਕੇ ਫਿਰ ਉਹਨਾਂ ਨੂੰ ਡਰਾਉਂਦੇ ਸੀ ਤੇ ਧਮਕਾਉਂਦੇ ਸੀ ਤੇ ਉਹਨਾਂ ਤੋਂ ਫਿਰ ਪੈਸੇ ਮੰਗਦੇ ਸੀਗੇ। ਭ੍ਰਿਸ਼ਟਾਚਾਰ ਦੇ ਮਾਮਲੇ 'ਚ ਤੇਈ ਮਈ ਨੂੰ ਰਮਨ ਅਰੋੜਾ ਦੇ ਘਰ vigilance ਦੀ ਟੀਮ ਦੀ ਰੇਡ ਹੋਈ ਸੀਗੀ। ਆਪ ਸਰਕਾਰ ਭਗਵੰਤ ਮਾਨ ਵੱਲੋਂ ਹੀ ਆਪਣੇ ਐਮਐਲਏ ਖਿਲਾਫ ਵੱਡੀ ਕਾਰਵਾਈ ਜੋ ਸੀਗੀ ਕੀਤੀ ਗਈ ਸੀ ਤੇ ਤੇਈ ਮਈ ਨੂੰ ਉਹਨਾਂ ਦੇ ਘਰ ਰੇਡ ਹੋਈ ਤੇ ਉਸ ਤੋਂ ਬਾਅਦ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਪੰਜ ਦਿਨ ਦਾ ਰਿਮਾਂਡ ਮਿਲਿਆ ਤੇ ਫਿਰ ਉਨੱਤੀ ਮਈ ਨੂੰ ਦੁਬਾਰਾ 'ਚ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਹੋਰ ਵੱਡੇ ਖੁਲਾਸੇ ਕੀਤੇ ਤੇ ਉਹਨਾਂ ਦੇ ਖੁਲਾਸੇ ਤੇ ਹੀ ਉਹਨਾਂ ਦੇ ਇੱਕ ਸਾਥੀ mahesh makhija ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਬੀਤੀ ਉਨੱਤੀ ਮਈ ਨੂੰ ਵੀ ਇੱਕ ਨਗਰ ਨਿਗਮ ਦੀ ਮਹਿਲਾ ਅਫਸਰ ਜੋ ਕਿ ਰਮਨ ਅਰੋੜਾ ਦੇ ਇਸ ਕੇ ਭ੍ਰਸ਼ਟਾਚਾਰ ਕੇਸ 'ਚ ਸ਼ਾਮਲ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਹੋਰ ਡੂੰਘਾਈ ਨਾਲ vigilance ਦੀ ਟੀਮ ਜੋ ਹੈ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਲਗਾਤਾਰ ਰਮਨ ਅਰੋੜਾ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਾਣਕਾਰੀ ਮੁਤਾਬਕ ਦੈਨਿਕ ਭਾਸਕਰ 'ਚ ਛਪੀ ਰਿਪੋਰਟ ਮੁਤਾਬਕ ਰਮਨ ਅਰੋੜਾ ਨੇ ਹੋਰ ਵੱਡੇ ਖੁਲਾਸੇ ਕੀਤੇ ਨੇ ਤੇ ਇਹ ਕਬੂਲ ਵੀ ਕੀਤਾ ਹੈ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਕੁੜਮ ਜੋ ਨੇ ਉਹ ਵੀ ਇਸ ਭ੍ਰਸ਼ਟਾਚਾਰ ਮਾਮਲੇ 'ਚ ਸ਼ਾਮਲ ਨੇ, ਜੋ ਕਿ ਜਾਣਕਾਰੀ ਮੁਤਾਬਕ ਹੁਣ ਫਰਾਰ ਨੇ ਤੇ ਹੋਰ ਵੱਡੇ ਖੁਲਾਸੇ ਰਮਨ ਅਰੋੜਾ ਜੋ ਨੇ ਕਰ ਰਹੇ ਨੇ। ਤੇ ਹੁਣ ਉਸ ਵਿਚਕਾਰ ਹੀ ਦੈਨਿਕ ਭਾਸਕਰ ਦੀ ਇਸ ਰਿਪੋਰਟ ਮੁਤਾਬਕ ਰਮਨ ਅਰੋੜਾ ਨੇ ਆਪਣੇ ਇਸ ਕਾਂਡ ਵਾਸਤੇ ਪੰਜ ਪੀਏ ਰੱਖੇ ਹੋਏ ਸੀਗੇ, ਪੰਜ ਪੀਏ ਉਹਨਾਂ ਨੇ ਰੱਖੇ ਸੀਗੇ ਜੋ ਕਿ ਉਹਨਾਂ ਦੇ ਵੱਖ-ਵੱਖ ਕੰਮ ਦੇਖਦੇ ਸੀਗੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਬੇਟਾ ਤੇ ਕੁੜਮ ਵੀ ਉਹਨਾਂ ਦੇ ਇਸ ਸਾਰੇ ਕਾਂਡ ਵਿੱਚ ਨਾਲ ਸ਼ਾਮਲ ਸੀਗੇ ਤੇ ਨਗਰ ਨਿਗਮ ਤੋਂ ਝੂਠੇ ਨੋਟਿਸ ਲੋਕਾਂ ਨੂੰ ਭੇਜ ਕੇ ਉਹ ਲੋਕਾਂ ਤੋਂ ਪੈਸੇ ਲੈਂਦੇ ਸੀਗੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਰਮਨ ਅਰੋੜਾ ਦੇ ਹੋਰ ਕਿੰਨੇ ਵੱਡੇ ਖੁਲਾਸੇ ਕਰਦੇ ਨੇ ਤੇ ਹੋਰ ਕੀ ਕੁਝ ਨਿਕਲ ਕੇ ਇਸ ਕੇਸ 'ਚ ਸਾਹਮਣੇ ਆਉਂਦਾ। ਤੇ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਜੋ ਕੁੜਮ ਨੇ, ਜਾਣਕਾਰੀ ਮੁਤਾਬਕ ਜੋ ਇਸ ਕੇਸ 'ਚ ਨਾਮਜ਼ਦ ਹੋਏ ਨੇ, ਉਹ ਗ੍ਰਿਫਤਾਰ ਕਦੋਂ ਤੱਕ ਹੁੰਦੇ ਨੇ ਤੇ ਹੋਰ ਕੀ ਵੱਡੇ ਖੁਲਾਸੇ ਤੇ ਕੀ ਕੁਝ ਨਿਕਲ ਕੇ ਇਸ ਕੇਸ 'ਚ ਸਾਹਮਣੇ ਆਉਂਦਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.